ਮੁਕਾਬਲਾ ਕਿਹਦੇ ਨਾਲ ਕਾਊਂਟ?
ਦੇਖੋ, ਜਿਨ੍ਹਾਂ ਦਾ ਪੋਜ਼- ਜਿਹੜੀ ਪਰਸੈਪਸ਼ਨ ਨੈਗੇਟਿਵ ਆ, ਤਿੰਨ ਉਮੀਦਵਾਰ ਮੇਰੇ ਸਾਹਮਣੇ ਆ, ਤਿੰਨਾਂ ਦੀ ਪਰਸੈਪਸ਼ਨ ਨੈਗੇਟਿਵ ਆ ਲੋਕਾਂ ਦੇ ਵਿੱਚ, ਸਾਡੀ ਪਰਸੈਪਸ਼ਨ ਪੋਜ਼ਿਟਿਵ ਆ, ਫਿਰ ਮੁਕਾਬਲਾ ਕਿੱਥੇ ਰਹਿ ਗਿਆ?
ਢਿੱਲੋਂ ਸਾਹਿਬ, ਜਿਹੜੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਮੁੱਦੇ ਛਾਏ ਹੋਏ ਨੇ, ਖਾਸ ਬੇਰੁਜ਼ਗਾਰੀ ਦਾ, ਨਸ਼ੇ ਦਾ ਜਾਂ ਹੋਰ ਲੁੱਟ ਖੋਹ ਵਗੈਰਾ ਦਾ, ਉਹਦੇ ਬਾਰੇ ਜਿਹੜਾ ਇੰਨਾ ਜਿਹੜਾ ਲਾਅ ਐਂਡ ਆਰਡਰ ਵਿਗੜਿਆ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਪੰਜਾਬੀਆਂ ਦੇ ਮੁੱਦੇ ਨੇ, ਲਾਅ ਐਂਡ ਆਰਡਰ ਦੀ ਸਥਿਤੀ, ਨਸ਼ੇ ਦੀ, ਗੁੰਡਾਗਰਦੀ ਦੀ, ਇਹ ਪੰਜਾਬੀਆਂ ਦੇ ਲਈ ਆ ਮੁੱਦੇ, ਸਰਕਾਰਾਂ ਲਈ ਕੋਈ ਨਹੀਂ। ਸਰਕਾਰ ਕੋਈ ਗੱਲ ਕਰਦੀ ਹੈ ਇਹਦੇ ਤੇ? ਉਹ ਜਿਹੜਾ ਸਾਡਾ ਮੁੱਖ ਮੰਤਰੀ, ਕਦੇ ਗੱਲ ਕੀਤੀ ਹੈ ਉਹਨੇ ਇਹਦੇ ਤੇ? ਉਹ ਹੋਰ ਹੀ ਟੁੱਟ ਕੇ ਛੱਡ ਕੇ ਤੁਰ ਜਾਂਦਾ। ਪ੍ਰਧਾਨ ਮੰਤਰੀ ਹੋਰ ਹੀ ਗੱਲਾਂ ਕਰੀ ਜਾਂਦੇ ਨੇ। ਮੁੱਦੇ ਲੋਕਾਂ ਦੇ ਰਹਿ ਗਏ, ਲੀਡਰਾਂ ਦੇ ਨਹੀਂ ਰਹਿ ਗਏ। ਸਾਨੂੰ ਸੋਚਣਾ ਪਊਗਾ ਲੋਕਾਂ ਨੂੰ, ਵੋਟਰਾਂ ਨੂੰ। ਵੋਟਰ ਸੋਚ ਕੇ ਵਿਚਾਰ ਕਰਨ ਵੀ ਸਾਡੇ ਮੁੱਦੇ ਗਾਇਬ ਕਿਹਨੇ ਕੀਤੇ ਆ। ਉਹਨਾਂ ਮੁੱਦਿਆਂ ਤੇ ਕੰਮ ਕਰਾਉਣਾ ਤਾਂ ਲੋਕਾਂ ਨੇ ਕਰਾਉਣਾ। ਇਹ ਜਿਹੜੇ ਦਲ ਬਦਲੂ ਤੁਰੇ ਫਿਰਦੇ ਨੇ, ਜਿਹੜੇ ਜਾਤਾਂ ਧਰਮਾਂ 'ਚ ਵੰਡਦੇ ਫਿਰਦੇ ਨੇ, ਇਹਨਾਂ ਨੂੰ ਚੱਲਦਾ ਕਰਨਾ ਪਊਗਾ।
ਚੈਨਲ ਦੇ ਰਾਹੀਂ ਕੀ ਅਪੀਲ ਕਰਨਾ ਚਾਹੋਗੇ ਪਬਲਿਕ?
ਮੈਂ ਤਾਂ ਕਹੂੰਗਾ, ਦੇਖੋ, ਮੁੱਦਿਆਂ ਦੀ ਲੜਾਈ ਲੜੋ, ਜਾਤੀ ਲੜਾਈ ਨਾ ਲੜੋ, ਇੱਕ ਦੂਜੇ ਦੇ ਇਦਾਂ ਦੇ ਤੰਜ ਨਾ ਕਸੋ ਜਿਹੜੇ ਅ- ਅਸੱਭਿਅਕ ਹੋਣ, ਪਿਆਰ ਨਾਲ ਰਹੋ। ਔਰ ਦੂਜੀ ਮੈਂ ਬੇਨਤੀ ਕਰਦਾ ਵੀ ਲੋਕਲ ਕੈਂਡੀਡੇਟ ਦੀ ਚੋਣ ਕਰੋ। ਕੋਈ ਵੀ ਜ਼ਿਲ੍ਹਾ ਹੋਵੇ, ਕੋਈ ਵੀ ਉੱਥੇ ਮੈਂਬਰ ਪਾਰਲੀਮੈਂਟ ਲੜ ਰਿਹਾ ਜਿਹੜਾ ਵਿਅਕਤੀ, ਉਹ ਲੋਕਲ ਹੋਵੇ। ਬਾਹਰੀ ਬੰਦਾ ਕਦੇ ਵੀ ਇਨਸਾਫ ਨਹੀਂ ਕਰ ਸਕਦਾ।